ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ V nine Punjabi channel ਤੇ ਮੈਂ ਹਾਂ ਤੁਹਾਡੇ ਨਾਲ inderpreet sanghera, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ the North Punjabi News show, ਜਿੱਥੇ ਗੱਲਬਾਤ ਕੈਨੇਡਾ ਤੇ ਅਮਰੀਕਾ ਦੀਆਂ ਤਮਾਮ ਵੱਡੀਆਂ ਖਬਰਾਂ ਦੀ ਕਰਾਂਗੇ। ਸਭ ਤੋਂ ਪਹਿਲਾਂ ਸ਼ੋਅ ਵਿੱਚ ਸਵਾਗਤ ਕਰ ਲੈਂਦੇ ਹਾਂ mandeep singh tut ਦਾ। ਮਨਦੀਪ ਜੀ, ਬਹੁਤ-ਬਹੁਤ ਸਵਾਗਤ ਹੈ।
ਜਿੰਦਰਪ੍ਰੀਤ ਜੀ, ਤੁਹਾਨੂੰ ਵੀ ਤੇ V nine Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਾਲ ਹੀ ਦਰਸ਼ਕਾਂ ਨੂੰ ਅਪੀਲ ਕਿ ਪ੍ਰੋਗਰਾਮ ਦੇਖਦਿਆਂ ਦੇਖਦਿਆਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੀ, ਤੇ ਨਾਲ ਹੀ ਮਨਦੀਪ ਜੀ ਗੱਲ ਕਰਦੇ ਹਾਂ ਕਿ ਅੱਜ ਕਿਹੜੀਆਂ ਵੱਡੀਆਂ ਖਬਰਾਂ ਸਾਹਮਣੇ ਆਈਆਂ ਨੇ। ਇਧਰੋਂ ਜੋ ਜਾਣਕਾਰੀ ਸਾਂਝੀ ਕਰਾਂਗੇ ਉਸ ਦੇ ਵਿੱਚ ਇੱਕ ਅਹਿਮ ਜਿਹੜੀ ਖਬਰ ਸਾਹਮਣੇ ਆਈ ਹੈ ਜਾਂ ਅਪਡੇਟ ਕਹਿ ਲਈਏ, ਜਿਸ ਦੇ ਵਿੱਚ ਦੱਸਿਆ ਗਿਆ ਕਿ ਹੁਣ ਕਿਵੇਂ ਅਮਰੀਕਾ ਦੇ ਵਿੱਚ ਬਿਨਾਂ ਵੀਜ਼ਾ ਲਏ ਜਿਹੜਾ ਹੈ ਕੁਝ ਸਮੇਂ ਵਾਸਤੇ ਜਾਂ ਫਿਰ ਕਹਿ ਲਈਏ ਕਿ ਤਿੰਨ ਮਹੀਨੇ ਵਾਸਤੇ ਰਹਿਣ ਦਾ ਮੌਕਾ ਦਿੱਤਾ ਜਾ ਸਕਦਾ ਹੈ। ਇੱਕ ਵੱਡੀ ਜਿਹੜੀ ਹੈ ਇਸ ਵੇਲੇ ਖਬਰ ਸਾਹਮਣੇ ਆ ਰਹੀ ਹੈ। ਇਸ ਤੋਂ ਬਾਅਦ ਗੱਲ ਕਰਾਂਗੇ ਉਸ ਟਰੱਕ ਡਰਾਈਵਰ ਦੀ। ਯਾਦ ਹੋਵੇ ਯੂਟਾ ਦੇ ਵਿੱਚ ਇੱਕ ਟਰੱਕ ਡਰਾਈਵਰ ਦਾ ਟਰੱਕ ਦੇ ਵਿੱਚ ਕਤਲ ਕੀਤਾ ਗਿਆ ਸੀ। ਪੰਜਾਬੀ ਇਹ ਜਿਹੜਾ ਸ਼ਖਸ ਸੀ, ਉਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਗਏ, ਦੱਸਿਆ ਗਿਆ ਹੈ ਵੀ ਕਿਸ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਤੁਹਾਡੇ ਵਾਲੇ ਪਾਸੇ ਤੋਂ ਕਿਹੜੀਆਂ ਖਬਰਾਂ ਨੇ?
ਜੀ ਬਿਲਕੁਲ, ਕੈਨੇਡਾ ਤੋਂ ਵੀ ਖਾਸ ਖਬਰਾਂ ਨੇ। ਗੱਲਬਾਤ ਕਰਾਂਗੇ ਇਮੀਗ੍ਰੇਸ਼ਨ ਦੀ, express entry ਦੀ, ਜਿਹਦੇ ਵਿੱਚ ਅੱਜ ਇੱਕ ਜਿਹੜੀ ਅਸੀਂ ਵੱਡੀ ਖਬਰ ਕਹਿ ਸਕਦੇ ਹਾਂ ਜਾਂ ਚੰਗੀ ਖਬਰ ਵੀ ਕਹਿ ਸਕਦੇ ਹਾਂ ਕਿ ਛੇ ਹਜ਼ਾਰ ਲੋਕਾਂ ਨੂੰ ਜਿਹੜਾ ਪੀਆਰ ਕਰਨ ਦਾ ਐਲਾਨ ਕੀਤਾ ਗਿਆ, ਜੋ ਅੱਜ ਇਨਵੀਟੇਸ਼ਨ ਭੇਜੇ ਗਏ ਨੇ, ਉਸ ਦੀ ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਐਕਸਟੋਰਸ਼ਨ ਨਾਲ ਜੁੜੀਆਂ, ਫਿਰੌਤੀ ਨਾਲ ਜੁੜੀਆਂ ਖਬਰਾਂ ਤੇ ਗੱਲਬਾਤ ਹੋਵੇਗੀ, ਜਿਹਦੇ ਵਿੱਚ ਪੁਲਿਸ ਨੇ ਦੱਸਿਆ ਕਿ ਕਈ ਲੋਕਾਂ ਨੂੰ ਬਾਰ-ਬਾਰ ਜਿਹੜਾ ਟਾਰਗੇਟ ਕੀਤਾ ਗਿਆ ਤੇ ਬਾਰ-ਬਾਰ ਲੋਕਾਂ ਨੇ ਪੈਸੇ ਵੀ ਦਿੱਤੇ ਨੇ। ਇਸ ਤੋਂ ਇਲਾਵਾ ਡਰੱਗ ਲੈਬ ਫੜੀ ਗਈ ਹੈ ਜੀ ਸਰੀ ਤੇ ਰਿਚਮੰਡ ਵਿੱਚ, ਉਸ ਦੀ ਗੱਲਬਾਤ ਕਰਾਂਗੇ ਤੇ ਹੋਰ ਜਿਹੜੀਆਂ ਕੁਝ ਖਾਸ ਖਬਰਾਂ ਹੋਣਗੀਆਂ ਉਹਨਾਂ ਉੱਤੇ ਵੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕਰਾਂਗੇ ਕੈਨੇਡਾ ਵਾਲੇ ਪਾਸਿਓਂ। ਪਰ ਇੰਦਰਪ੍ਰੀਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਅਮਰੀਕਾ ਦੀ। ਹਰ ਰੋਜ਼ ਇਮੀਗ੍ਰੇਸ਼ਨ ਨਾਲ ਜੁੜੀ ਹੋਈ ਕੋਈ ਨਾ ਕੋਈ ਨਵੀਂ ਖਬਰ ਸਾਹਮਣੇ ਆਉਂਦੀ ਆ। ਬੀਤੇ ਦਿਨ ਆਪਾਂ ਗੱਲਬਾਤ ਕੀਤੀ ਸੀ ਕਿ ਕਿਵੇਂ ਪਚਾਸੀ ਹਜ਼ਾਰ ਵੀਜ਼ੇ ਹੁਣ ਤੱਕ ਟਰੰਪ ਕਾਰਜਕਾਲ ਦੇ ਵਿੱਚ ਰੱਦ ਹੋ ਚੁੱਕੇ ਨੇ ਪਿਛਲੇ ਦਸਾਂ ਗਿਆਰਾਂ ਮਹੀਨਿਆਂ ਦੇ ਵਿੱਚ। ਹੁਣ ਜਿਹੜੀ ਖਬਰ ਸਾਹਮਣੇ ਆਈ ਆ, ਇਹਦੀ ਚਰਚਾ ਤਾਂ ਪਹਿਲਾਂ ਵੀ ਚੱਲ ਰਹੀ ਸੀ ਕਿ ਜਿਨ੍ਹਾਂ ਨੂੰ ਵੀਜ਼ੇ ਦਿੱਤੇ ਜਾਣੇ ਨੇ ਉਹਨਾਂ ਦਾ ਸੋਸ਼ਲ ਮੀਡੀਆ ਅਕਾਊਂਟ, ਜਿਹੜੇ ਉਹਨਾਂ ਦੇ ਫੇਸਬੁੱਕ ਜਾਂ ਹੋਰ ਜਿੰਨੇ ਵੀ ਸੋਸ਼ਲ ਸਾਈਟਾਂ ਉੱਤੇ ਐਕਟਿਵ ਨੇ, ਕਿਸ ਤਰੀਕੇ ਦੀਆਂ ਪੋਸਟਾਂ ਪਾਉਂਦੇ ਨੇ ਜਾਂ ਕਿੱਦਾਂ ਦੇ ਉਹਨਾਂ ਦੇ ਵਿਚਾਰ ਨੇ, ਇਹ ਸਾਰੀਆਂ ਚੈੱਕ ਕੀਤੀਆਂ ਜਾਣਗੀਆਂ, ਸੋਸ਼ਲ ਮੀਡੀਆ ਦੇ ਖਾਤੇ ਮੰਗੇ ਜਾਣਗੇ। ਪਰ ਇਹ ਥੋੜ੍ਹੀ ਜਿਹੀ ਮੈਨੂੰ ਹੈਰਾਨੀਜਨਕ ਚੀਜ਼ ਲੱਗੀ ਕਿ ਤੁਸੀਂ ਆਪਣੀ ਪੰਜ ਸਾਲ ਦੀ ਜਾਣਕਾਰੀ ਦਿਓ, ਆਪਣਾ ਜੋ ਡਾਟਾ ਦਿਓ ਸਰਕਾਰ ਨੂੰ, ਤੇ ਬਿਨਾਂ ਵੀਜ਼ਾ, ਉਹ ਵੀ ਟਰੰਪ ਦੇ ਰਾਜ ਦੇ ਵਿੱਚ ਬਿਨਾਂ ਵੀਜ਼ਾ ਅਮਰੀਕਾ 'ਚ ਐਂਟਰੀ ਪਾਓ। ਸੋ ਇਹ ਮੈਨੂੰ ਥੋੜ੍ਹੀ ਜਿਹੀ ਖਬਰ ਅਟਪਟੀ ਜਿਹੀ ਲੱਗਦੀ ਆ। ਸੋ ਕਰਿਓ ਚਾਨਣਾ ਵੀ ਇਹ ਆ ਪੂਰੀ ਖਬਰ ਕੀ ਹੈ।
ਜੀ ਬਿਲਕੁਲ ਮਨਦੀਪ ਜੀ, ਜਿਸ ਵੇਲੇ ਮੈਂ ਵੀ ਇਹ ਖਬਰ ਪੜ੍ਹੀ ਤਾਂ ਮੈਂ ਵੀ ਕਾਫੀ ਜ਼ਿਆਦਾ ਹੈਰਾਨ ਹੋ ਗਈ, ਕਿਉਂਕਿ ਜਿਸ ਤਰ੍ਹਾਂ ਦੀਆਂ ਲਗਾਤਾਰ ਅਸੀਂ ਅਪਡੇਟ ਸਾਂਝੀਆਂ ਕਰਦੇ ਹਾਂ ਉਸ ਦੇ ਵਿੱਚ ਤਾਂ ਇਹੀ ਦੱਸਿਆ ਜਾਂਦਾ ਹੈ ਵੀ ਕਿਸ ਤਰੀਕੇ ਇਮੀਗ੍ਰੇਸ਼ਨ ਦੇ ਪੱਖ ਦੇ ਵਿੱਚ ਇਸ ਵੇਲੇ ਸਖਤੀ ਕੀਤੀ ਜਾ ਰਹੀ ਹੈ। ਬਹੁਤ ਸਾਰੇ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਦੇ ਉੱਪਰ ਬੈਨ ਲਗਾ ਦਿੱਤਾ ਗਿਆ ਹੈ ਜਾਂ ਬਹੁਤ ਹੋਰ ਵੀ ਜਿਹੜੇ ਇਸ ਵੇਲੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ। ਪਰ ਜਦੋਂ ਇਹ ਖਬਰ ਪੜ੍ਹੀ ਤਾਂ ਪਤਾ ਲੱਗਿਆ ਹੈ ਵੀ ਤਿੰਨ ਮਹੀਨੇ ਜਿਹੜਾ ਹੈ ਉਹ ਬਿਨਾਂ ਵੀਜ਼ੇ ਦੇ ਜਿਹੜਾ ਹੈ ਉਹ ਰਹਿਣ ਦਾ ਮੌਕਾ ਦਿੱਤਾ ਜਾਏਗਾ, ਪਰ ਇਸ ਦੇ ਵਿੱਚ ਸ਼ਰਤ ਇਹ ਰੱਖੀ ਗਈ ਹੈ ਵੀ ਸੋਸ਼ਲ ਮੀਡੀਆ ਦੇ ਉੱਪਰ ਜਾਣਕਾਰੀ ਜਿਹੜੀ ਸੋਸ਼ਲ ਮੀਡੀਆ ਦੇ ਬਾਰੇ ਜਾਣਕਾਰੀ ਸਾਂਝੀ ਕਰਨੀ ਪਏਗੀ। ਸੋ ਮਨਦੀਪ ਜੀ, ਅਜੇ ਜਿਹੜਾ ਇਸ ਦੇ ਬਾਰੇ ਮਾੜੀ ਜਿਹੀ ਜਾਂ ਹਲਕੀ ਜਿਹੀ ਕਹਿ ਲਈਏ ਵੀ ਅਪਡੇਟ ਸਾਹਮਣੇ ਆਈ ਹੈ। ਮੈਂ ਕੋਸ਼ਿਸ਼ ਕੀਤੀ ਸੀ ਕਿ ਹੋਰ ਵੀ ਜਿਹੜੀ ਹੈ ਇਸ ਦੇ ਉੱਪਰ ਇਨਫੋਰਮੇਸ਼ਨ ਅਸੀਂ ਇਕੱਠੀ ਕਰ ਸਕੀਏ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਪੂਰੀ ਡਿਟੇਲ ਅਸੀਂ ਜ਼ਰੂਰ ਆਪਣੇ ਦਰਸ਼ਕਾਂ ਦੇ ਲਈ ਕੱਢ ਕੇ ਲਿਆਵਾਂਗੇ, ਕਿਉਂਕਿ ਅਜਿਹਾ ਤਾਂ ਨਹੀਂ ਹੋਏਗਾ ਕਿ ਮਹਿਜ਼ ਸੋਸ਼ਲ ਮੀਡੀਆ ਦੀ ਜਿਹੜੀ ਜਾਣਕਾਰੀ ਦੇਣ ਦੇ ਨਾਲ ਹੀ ਤਿੰਨ ਮਹੀਨੇ ਬਿਨਾਂ ਵੀਜ਼ੇ ਦੇ ਜਿਹੜਾ ਕਿਸੇ ਨੂੰ ਅਮਰੀਕਾ ਦੇ ਵਿੱਚ ਰਹਿਣ ਦਾ ਮੌਕਾ ਮਿਲ ਜਾਏਗਾ, ਉਹ ਵੀ ਉਸ ਵੇਲੇ ਉਸ ਕਾਰਜਕਾਲ ਦੇ ਵਿੱਚ ਜਿੱਥੇ ਮੌਜੂਦਾ ਸਰਕਾਰ ਵੱਲੋਂ ਕਾਫੀ ਜ਼ਿਆਦਾ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਸਖਤੀਆਂ ਕੀਤੀਆਂ ਜਾ ਰਹੀਆਂ ਨੇ, ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਦੇਸ਼ ਤੋਂ ਉਹਨਾਂ ਦੇ ਦੇਸ਼ ਵਾਪਸ ਭੇਜਿਆ ਜਾ ਰਿਹਾ ਹੈ। ਸੋ ਫਿਲਹਾਲ ਜਿਹੜੀ ਹੁਣ ਤੱਕ ਦੀ ਅਪਡੇਟ ਸਾਹਮਣੇ ਆਈ ਹੈ, ਉਸ ਦੇ ਵਿੱਚ ਦੱਸਿਆ ਗਿਆ ਵੀ ਯੂ ਐਸ ਕਸਟਮ ਤੇ ਬਾਰਡਰ ਜਿਹੜੇ ਪ੍ਰੋਟੈਕਸ਼ਨ ਹੈ ਉਹਨਾਂ ਵੱਲੋਂ ਜੋ ਯੋਜਨਾ ਬਣਾਈ ਗਈ ਹੈ ਉਸ ਦੇ ਤਹਿਤ ਪੰਜ ਸਾਲ ਦੀ ਸੋਸ਼ਲ ਮੀਡੀਆ ਦੇ ਸੰਬੰਧ ਦੇ ਵਿੱਚ ਪੂਰੀ ਡਿਟੇਲ ਦੇਣੀ ਪਏਗੀ, ਜਿਸ ਦੇ ਵਿੱਚ ਦੇਖਿਆ ਜਾਏਗਾ ਵੀ ਉਹਨਾਂ ਨੇ ਪੰਜ ਸਾਲਾਂ ਦੇ ਵਿੱਚ ਕਿਹੜੀਆਂ ਪੋਸਟਾਂ ਸਾਂਝੀਆਂ ਕੀਤੀਆਂ, ਕਿਸ ਤਰ੍ਹਾਂ ਦੀਆਂ ਪੋਸਟਾਂ ਉਹਨਾਂ ਵੱਲੋਂ ਪਾਈਆਂ ਗਈਆਂ, ਸੋਸ਼ਲ ਮੀਡੀਆ ਦੇ ਉੱਪਰ ਕਿਸ ਤਰ੍ਹਾਂ ਦੀ ਉਹ ਵਿਚਾਰਧਾਰਾ ਰੱਖਦੇ ਨੇ, ਤੇ ਜੇਕਰ ਉਹ ਸਹੀ ਪਾਇਆ ਜਾਂਦਾ ਹੈ ਤਾਂ ਫਿਰ ਤਿੰਨ ਮਹੀਨੇ ਦੀ ਜਿਹੜਾ ਵੀਜ਼ਾ ਫ੍ਰੀ ਐਂਟਰੀ ਜਿਹੜੀ ਹੈ ਅਮਰੀਕਾ ਦੇ ਵਿੱਚ ਮਿਲ ਜਾਵੇਗੀ। ਇਸ ਦੇ ਵਿੱਚ ਇਹ ਵੀ ਮਨਦੀਪ ਜੀ ਪਿਛਲੇ ਦਿਨੀ ਚਰਚਾ ਹੋ ਰਹੀ ਸੀ ਵੀ ਜਿਨ੍ਹਾਂ ਨੇ ਵੀ ਸੋਸ਼ਲ ਮੀਡੀਆ ਦੀ ਜਾਣਕਾਰੀ ਦੇਣੀ ਹੈ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਪਬਲਿਕ ਹੋਣੇ ਚਾਹੀਦੇ ਨੇ, ਪ੍ਰਾਈਵੇਟ ਨਹੀਂ, ਕਿਉਂਕਿ ਜੇਕਰ ਪਬਲਿਕ ਹੋਣਗੇ ਤਾਂ ਹੀ ਜਿਹੜੀ ਹੈ ਜਾਣਕਾਰੀ ਉਸ ਤੋਂ ਪਤਾ ਚੱਲੇਗੀ। ਜੇਕਰ ਕਿਸੇ ਦਾ ਅਕਾਊਂਟ ਪ੍ਰਾਈਵੇਟ ਹੈ ਤਾਂ ਉਸਦੇ ਵਿੱਚ ਜਿਹੜੀਆਂ ਹੋਰ ਵੀ ਚੀਜ਼ਾਂ ਜਾਂ ਫਿਰ ਕਹਿ ਸਕਦੇ ਕਿ ਉਸ ਤੋਂ ਉਸਦੇ ਵਿੱਚ ਜਿਹੜੀ ਪੜਤਾਲ ਹੈ ਉਹ ਨਹੀਂ ਹੋ ਸਕੇਗੀ। ਸੋ ਦੱਸਿਆ ਜਾ ਰਿਹਾ ਹੈ ਵੀ ਇਹ ਜਿਹੜੇ ਬਤਾਲੀ ਦੇਸ਼ਾਂ ਤੋਂ ਆਉਣ ਵਾਲੇ ਲੋਕਾਂ ਨੂੰ ਰਾਹਤ ਦਿੱਤੀ ਜਾ ਸਕਦੀ ਹੈ। ਸੋ ਇਹ ਕਿਹੜੇ ਬਤਾਲੀ ਦੇਸ਼ ਨੇ, ਇਹਨਾਂ ਦੀ ਵੀ ਅਜੇ ਅਸੀਂ ਜ਼ਰੂਰ ਲਿਸਟ ਕੱਢਾਂਗੇ ਕਿ ਇਹ ਉਹੀ ਦੇਸ਼ ਤਾਂ ਨਹੀਂ ਜਿਨ੍ਹਾਂ ਨੂੰ ਪਹਿਲਾਂ ਵੀ ਇੰਨੀਆਂ ਸਖਤੀਆਂ ਦਾ ਜਿਹੜਾ ਸਾਹਮਣਾ ਨਹੀਂ ਕਰਨਾ ਪੈਂਦਾ। ਸੋ ਨੱਬੇ ਦਿਨ ਤੱਕ ਦਾ ਮੌਕਾ ਜਿਹੜਾ ਹੈ ਉਹਨਾਂ ਨੂੰ ਅਮਰੀਕਾ ਦੇ ਵਿੱਚ ਰਹਿਣ ਦਾ ਦਿੱਤਾ ਜਾਏਗਾ। ਹੁਣ ਤੱਕ ਦੀ ਅਪਡੇਟ ਜਿਹੜੀ ਹੈ ਉਹ ਇਹ ਕਹਿ ਰਹੀ ਹੈ। ਸੋ ਜਿਵੇਂ ਮਨਦੀਪ ਜੀ ਪਹਿਲਾਂ ਵੀ ਜ਼ਿਕਰ ਕੀਤਾ ਕਿ ਇਸ ਦੇ ਬਾਰੇ ਜ਼ਰੂਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਡਿਟੇਲ ਜਿਹੜੀ ਹੈ ਹਾਸਲ ਕਰਾਂਗੇ ਕਿ ਕਿਹੜੀਆਂ ਹੋਰ ਸ਼ਰਤਾਂ ਜਿਹੜੀਆਂ ਮੰਨਣੀਆਂ ਪੈਣਗੀਆਂ ਜਾਂ ਕਿਹੜੀ ਕੈਟਾਗਰੀਜ਼ ਦੇ ਵਿੱਚ ਇਹ ਰਾਹਤ ਦੇਣ ਦੇ ਬਾਰੇ ਕਿਹਾ ਜਾ ਰਿਹਾ ਹੈ। ਸੋ ਫਿਲਹਾਲ ਤਾਂ ਜਿਹੜੀ ਟੂਰਿਸਟ ਵੀਜ਼ਾ ਦੇ ਸੰਬੰਧ ਦੇ ਵਿੱਚ ਇਹ ਜਿਹੜੀ ਅਪਡੇਟ ਹੈ, ਹੁਣ ਤੱਕ ਜਿੰਨੀ ਜਾਣਕਾਰੀ ਮਿਲੀ ਹੈ ਉਸ ਤੋਂ ਇਹ ਅਸੀਂ ਚੀਜ਼ਾਂ ਜਿਹੜੀਆਂ ਨੇ ਸਾਂਝੀਆਂ ਕਰ ਸਕਦੇ ਹਾਂ। ਸੋ ਇਹ ਇੱਕ ਵੱਡੀ ਖਬਰ ਹੈ, ਕਹਿੰਦੇ ਵੀ ਜਿਹੜਾ ਤੁਸੀਂ ਆਪਣੇ ਸੋਸ਼ਲ ਮੀਡੀਆ ਦੀ ਜਾਣਕਾਰੀ ਦਿਓ ਤਾਂ ਫਿਰ ਤਿੰਨ ਮਹੀਨੇ ਜਿਹੜਾ ਹੈ ਬਿਨਾਂ ਕਿਸੇ ਵੀਜ਼ੇ ਦੇ ਜਿਹੜਾ ਹੈ ਤੁਸੀਂ ਅਮਰੀਕਾ ਦੇ ਵਿੱਚ ਰਹਿ ਸਕਦੇ ਹੋ।
ਬਿਲਕੁਲ ਜੀ, ਹਾਲੇ ਬਿਲਕੁਲ ਜੋ ਸ਼ੁਰੂਆਤੀ ਐਲਾਨ ਆ, ਸ਼ੁਰੂਆਤੀ ਦੌਰ ਦੇ ਵਿੱਚ ਇਹ ਖਬਰ ਹੈਗੀ ਆ, ਸੋ ਇਸ ਕਰਕੇ ਹਾਲੇ ਪੂਰੀ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਜੇਕਰ ਇਸ ਤਰੀਕੇ ਨਾਲ ਹੁੰਦਾ, ਪਰ ਜਿਹੜੇ ਨੇੜਲੇ ਮੁਲਕ ਨੇ, ਜਿਵੇਂ ਹੁਣ ਜੇਕਰ ਅਸੀਂ ਕੈਨੇਡਾ ਤੋਂ ਹੀ ਗੱਲ ਕਰ ਲਈਏ ਤਾਂ ਇਸ ਵਕਤ ਬਹੁਤ ਜ਼ਿਆਦਾ ਜਿਹੜਾ ਵੇਟਿੰਗ ਟਾਈਮ ਹੈ ਵੀਜ਼ੇ ਦਾ। ਜੇਕਰ ਇਸ ਤਰੀਕੇ ਦਾ ਕੋਈ ਪ੍ਰੋਗਰਾਮ ਚੱਲਦਾ ਤਾਂ ਜੇ ਉਹਨੂੰ ਜਲਦੀ ਪ੍ਰੋਸੈਸ ਹੁੰਦਾ ਤਾਂ ਮੈਨੂੰ ਲੱਗਦਾ ਕਿ ਬਹੁਤ ਲੋਕਾਂ ਲਈ ਫਾਇਦੇਮੰਦ ਵੀ ਇਹ ਹੋ ਸਕਦਾ ਆ। ਪਰ ਦੇਖਦੇ ਹਾਂ, ਕਿਉਂਕਿ ਕਈ ਮੌਕਿਆਂ 'ਤੇ ਅਸੀਂ ਦੇਖਿਆ ਕਿ ਸਰਕਾਰ ਦੇ ਯੂ ਟਰਨ ਵੱਜੇ ਨੇ, ਸੋ ਉਮੀਦ ਕਰਦੇ ਹਾਂ ਕਿ ਇਸ ਮਾਮਲੇ 'ਚ ਯੂ ਟਰਨ ਨਾ ਵੱਜੇ। ਪਰ ਇਹ ਵੀ ਇੱਕ ਇਸ ਤੇ ਜਿਹੜੀ ਚਰਚਾ ਚੱਲੂਗੀ ਵੀ ਜੋ ਤੁਹਾਡੀ ਜਿਹੜੀ ਨਿੱਜੀ ਜਾਣਕਾਰੀ ਜਾਂ ਜਿਹੜੇ ਤੁਹਾਡੇ ਵਿਚਾਰ ਆ, ਉਹਨਾਂ ਦੇ ਆਧਾਰ ਤੇ ਤੁਹਾਨੂੰ ਐਂਟਰੀ ਮਿਲਦੀ ਆ ਨਹੀਂ ਮਿਲਦੀ। ਮੈਨੂੰ ਲੱਗਦਾ ਕਿ ਇਹ ਇੱਕ ਜ਼ਿਆਦਾ ਵਿਚਾਰ ਦਾ ਜਾਂ ਜ਼ਿਆਦਾ ਬਹਿਸ ਦਾ ਮੁੱਦਾ ਬਣਿਆ ਰਹੇਗਾ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਕੈਨੇਡਾ ਦੀ immigration ਦੀ। express entry ਦਾ draw ਕੱਢਿਆ ਗਿਆ ਹੈ, ਦੱਸਿਆ ਜਾ ਰਿਹਾ ਕਿ ਛੇ ਹਜ਼ਾਰ ਦੇ ਕਰੀਬ ਜਿਹੜੇ ਇਨਵੀਟੇਸ਼ਨ ਜਾਰੀ ਕੀਤੇ ਗਏ ਨੇ। ਇਸ ਵੇਲੇ ਸੀਆਰਐਸ ਸਕੋਰ ਕਿੰਨਾ ਜਿਹੜਾ ਦਰਜ ਕੀਤਾ ਗਿਆ, ਕਿੰਨੇ ਜਿਹੜੇ ਉਮੀਦਵਾਰਾਂ ਨੂੰ ਕੁੱਲ ਮਿਲਾ ਕੇ ਸੱਦੇ ਜਾਰੀ ਕੀਤੇ ਗਏ, ਕਿਹੜੀ ਕੈਟਾਗਰੀ ਸੀ, ਇਸ ਦੇ ਬਾਰੇ ਡਿਟੇਲ ਦੇ ਦਿਓ।
ਜੀ ਬਿਲਕੁਲ, ਕਿਉਂਕਿ ਹੁਣ ਇਸ ਵਕਤ ਦਸੰਬਰ ਦਾ ਜਿਹੜਾ ਮਹੀਨਾ ਚੱਲ ਰਿਹਾ ਦੋ ਹਜ਼ਾਰ ਪੱਚੀ ਦਾ, ਤੇ ਅਸੀਂ ਕਹਿ ਸਕਦੇ ਹਾਂ ਕਿ ਜਾਂ ਇਹ ਮੰਨ ਲਓ ਕਿ ਹੋ ਸਕਦਾ ਹੈ ਕਿ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਇਹ ਜਿਹੜਾ ਸਾਲ ਦਾ ਆਖਰੀ draw ਜਿਹੜਾ ਹੋ ਸਕਦਾ ਆ ਦੋ ਹਜ਼ਾਰ ਪੱਚੀ ਦਾ। ਪਰ ਇਹ draw ਜਿਹੜਾ ਇੱਕ ਨਵੀਂ ਉਮੀਦ ਦੇ ਗਿਆ, ਕਿਉਂਕਿ ਅੱਜ ਇਹ draw ਕਾਫੀ ਦੇਰ ਬਾਅਦ ਇੰਨੇ ਵੱਡੇ ਨੰਬਰ ਤੇ ਪਹੁੰਚਾ। ਜੇ ਪਿਛਲੇ ਅਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਤੋਂ draw ਦੀ ਗੱਲ ਕਰੀਏ ਤਾਂ ਇਹਨਾਂ ਦਾ ਕੋਟਾ ਇੱਕ ਹਜ਼ਾਰ ਤੋਂ ਉੱਪਰ ਨਹੀਂ ਜਾ ਰਿਹਾ ਸੀਗਾ। ਪੱਚੀ ਨਵੰਬਰ ਨੂੰ ਜਿਹੜਾ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ ਜਿਹੜਾ draw ਆਇਆ ਸੀਗਾ, ਉਹਦਾ ਇੱਕ ਹਜ਼ਾਰ ਇਨਵੀਟੇਸ਼ਨ ਉਹ 'ਚ ਭੇਜਿਆ ਗਿਆ ਸੀਗਾ ਤੇ ਪੰਜ ਸੌ ਇਕੱਤੀ ਉਹਦਾ ਜਿਹੜਾ ਕੱਟ ਆਫ ਸਕੋਰ ਸੀਗਾ। ਉਸ ਤੋਂ ਪਹਿਲਾਂ ਬਾਰਾਂ ਨਵੰਬਰ ਨੂੰ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ draw ਆਇਆ ਸੀਗਾ, ਉਹਦੇ ਵਿੱਚ ਵੀ ਸਿਰਫ ਇੱਕ ਹਜ਼ਾਰ ਲੋਕਾਂ ਨੂੰ ਇਨਵੀਟੇਸ਼ਨ ਭੇਜੇ ਗਏ ਸੀ ਪੀਆਰ ਦੇ ਲਈ ਤੇ ਉਹਦਾ ਸਕੋਰ ਪੰਜ ਸੌ ਤੇਤੀ ਰਿਹਾ ਸੀਗਾ। ਤੇ ਇਸ ਤੋਂ ਪਹਿਲਾਂ ਵੀ ਅਠਾਈ ਅਕਤੂਬਰ ਨੂੰ ਵੀ ਇੱਕ draw ਆਇਆ ਸੀ, ਉਹਦੇ ਵਿੱਚ ਵੀ ਹਜ਼ਾਰ ਨੂੰ ਹੀ ਭੇਜੇ ਗਏ ਸੀਗੇ ਤੇ ਪੰਜ ਸੌ ਤੇਤੀ ਹੀ ਸਕੋਰ ਰਿਹਾ ਸੀਗਾ। ਕਰਨਾ ਦਸ ਦਸੰਬਰ ਜਿਹੜਾ draw ਆਇਆ ਸੀਗਾ, ਉਹਦੇ ਵਿੱਚ ਛੇ ਹਜ਼ਾਰ ਲੋਕਾਂ ਨੂੰ ਜਿਹੜੇ ਇਨਵੀਟੇਸ਼ਨ ਉਹ ਭੇਜੇ ਗਏ ਨੇ ਤੇ ਪੰਜ ਸੌ ਵੀਹ ਜਿਹੜਾ ਉਹ ਕੱਟ ਆਫ ਰਿਹਾ, ਸੀ ਆਰ ਐਸ ਜਿਹੜਾ ਸਕੋਰ ਆ ਉਹ ਰਿਹਾ। ਭਾਵ ਕਿ ਜਿਹਨਾਂ ਦਾ ਪੰਜ ਸੌ ਵੀਹ ਜਾਂ ਇਸ ਤੋਂ ਉੱਪਰ ਦਾ ਸਕੋਰ ਆ, ਉਹਨਾਂ ਨੂੰ ਜਿਹੜੇ ਇਹ ਇਨਵੀਟੇਸ਼ਨ ਆਏ ਹੋਣਗੇ ਤੇ ਇਹ ਗਿਣਤੀ ਜਿਹੜੀ ਉਹ ਛੇ ਹਜ਼ਾਰ ਦੀ ਆ। ਜੇਕਰ ਅਸੀਂ ਕੁਝ ਬੀਤੇ ਸਮੇਂ 'ਚ ਦੇਖੀਏ ਤਾਂ ਇਮੀਗ੍ਰੇਸ਼ਨ ਜਿਹੜੇ ਛੇ ਹਜ਼ਾਰ ਦੇ ਇਨਵੀਟੇਸ਼ਨ ਨੇ, ਉਹ ਸਿਰਫ ਤੇ ਸਿਰਫ ਫਰੈਂਚ ਲੈਂਗੁਏਜ ਵਾਲਾ ਜਿਹੜਾ ਕੈਟਾਗਰੀ ਦਾ draw ਆ, ਉਹਦੇ ਵਿੱਚ ਹੀ ਭੇਜੇ ਸੀਗੇ। ਅਠਾਈ ਨਵੰਬਰ ਨੂੰ draw ਆਇਆ ਸੀ, ਜਿਸ 'ਚ ਖਾਸ ਤੌਰ ਤੇ ਫਰੈਂਚ ਭਾਸ਼ਾ ਵਾਲਾ, ਜਿਸ 'ਚ ਛੇ ਹਜ਼ਾਰ ਨੂੰ ਭੇਜੇ ਸੀਗੇ। ਉਸ ਤੋਂ ਪਹਿਲਾਂ ਹੈਲਥ ਕੇਅਰ ਦਾ ਇੱਕ ਆਇਆ ਸੀ ਚੌਦਾਂ ਨਵੰਬਰ ਨੂੰ, ਜਿਸ 'ਚ ਪੈਂਤੀ ਸੌ ਨੂੰ ਭੇਜੇ ਸੀਗੇ ਤੇ ਉਨੱਤੀ ਅਕਤੂਬਰ ਨੂੰ ਇੱਕ ਹੋਰ ਫਰੈਂਚ ਲੈਂਗੁਏਜ ਵਾਲਾ ਆਇਆ ਸੀਗਾ, ਜਿਹਦੇ ਵਿੱਚ ਵੀ ਛੇ ਹਜ਼ਾਰ ਨੂੰ draw ਭੇਜੇ ਸੀਗੇ। ਪਰ ਐਕਸਪੀਰੀਅੰਸ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਵਿੱਚ ਤਾਂ ਇਹ ਬਹੁਤ ਘੱਟ ਹੋ ਗਿਆ ਸੀਗਾ ਕਿ ਇਹ ਇੰਨੇ ਵੱਡੇ draw ਦਾ ਆਉਣਾ। ਸੋ ਹੁਣ ਛੇ ਹਜ਼ਾਰ ਲੋਕਾਂ ਨੂੰ ਇਨਵੀਟੇਸ਼ਨ ਜਿਹੜੇ ਨੇ ਉਹ ਭੇਜੇ ਗਏ ਨੇ ਤੇ ਕੱਟ ਆਫ ਸਕੋਰ ਪੰਜ ਸੌ ਵੀਹ ਆ, ਪਰ ਹਾਲੇ ਵੀ ਕਾਫੀ ਉੱਪਰ ਆ, ਕਿਉਂਕਿ ਆਮ ਤੌਰ ਤੇ ਬਹੁਤ ਸਾਰੇ, ਆਮ ਤੌਰ ਤੇ ਨਹੀਂ ਵੈਸੇ, ਜਿਨ੍ਹਾਂ ਦਾ ਚੰਗਾ ਐਕਸਪੀਰੀਅੰਸ ਬਣਦਾ ਸਟੱਡੀ ਆ ਤੇ ਅੱਗੇ ਪਹਿਲਾਂ ਦੇ ਵਿੱਚ ਤਾਂ ਇਹ ਸਾਰੇ ਦੌਰ ਤੋਂ ਪਹਿਲਾਂ ਜੇ ਕਿਸੇ ਦਾ ਚਾਰ ਸੌ ਬਹੱਤਰ, ਚਾਰ ਸੌ ਸੱਤਰ ਤੋਂ ਵੀ ਸਕੋਰ ਟੱਪ ਜਾਂਦਾ ਸੀ ਜਾਂ ਜੇਕਰ ਚਾਰ ਸੌ ਅੱਸੀ ਦੇ ਨੇੜੇ ਆ ਜਾਂਦਾ ਸੀ ਤਾਂ ਗਰੰਟਡ ਹੁੰਦਾ ਸੀਗਾ ਵੀ ਉਹਨੂੰ ਤਾਂ ਹੁਣ ਜਿਹੜਾ ਇਨਵੀਟੇਸ਼ਨ ਉਹ ਆਇਆ ਲਓ। ਪਰ ਇਹ ਪਿਛਲੇ ਦੌਰ ਦੇ ਵਿੱਚ ਜਿਹੜੀ ਸਖਤੀ ਹੋਈ ਆ, ਜੋ ਕੋਟਾ ਘਟਾਇਆ, ਉਹਦੇ ਵਿੱਚ ਜਿਹੜਾ ਸਕੋਰ ਵੱਧ ਕੇ ਪੰਜ ਸੌ ਤੋਂ ਵੀ ਉੱਪਰ ਚੱਲ ਗਿਆ ਸੀ ਤੇ ਹੁਣ ਵੀ ਇਹ ਪੰਜ ਸੌ ਵੀਹ ਤੋਂ ਉੱਪਰ ਹੀ ਆ। ਸੋ ਹੁਣ ਦੇਖਦੇ ਆ ਅਗਰ ਨਵੇਂ ਸਾਲ ਦੇ ਵਿੱਚ ਕੀ ਹੁੰਦਾ ਜਾਂ ਇਸ ਸਾਲ ਦੇ ਵਿੱਚ ਵੀ ਕੋਈ ਹੋਰ ਕੋਈ ਕੋਟਾ ਸੈੱਟ ਕਰਨ ਨੂੰ ਕੋਈ ਆਉਂਦਾ draw, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਪਰ ਮੈਨੂੰ ਲੱਗਦਾ ਨਹੀਂ ਕਿ ਹੋਰ ਐਕਸ ਕੈਨੇਡੀਅਨ ਐਕਸਪੀਰੀਅੰਸ ਕਲਾਸ ਦਾ draw ਆਊਗਾ। ਜੇ ਆਊਗਾ ਤਾਂ ਚੰਗੀ ਗੱਲ ਆ, ਸਕੋਰ ਹੋਰ ਥੱਲੇ ਆ ਜਾਊਗਾ। ਬਹੁਤ ਸਾਰੇ ਲੋਕ ਇਸ ਵਕਤ ਇੰਤਜ਼ਾਰ ਕਰ ਰਹੇ ਨੇ, ਜਿਨ੍ਹਾਂ ਦੇ ਸਾਹ ਸੁੱਕੇ ਹੋਏ ਨੇ, ਉਹਨਾਂ ਨੂੰ ਰਾਹਤ ਮਿਲੇਗੀ।
ਪਰ ਫਿਰ ਵੀ ਅਸੀਂ ਕਹਿ ਸਕਦੇ ਹਾਂ ਕਿ ਇੱਕ ਚੰਗਾ ਸੰਕੇਤ ਆ। ਸੋ ਬਾਕੀ ਅਸੀਂ ਨਿਗਾਹ ਰੱਖਾਂਗੇ ਕਿ ਹੋਰ ਕਿਹੜੇ ਬਦਲਾਵ ਜਿਹੜੇ ਆਉਂਦੇ ਨੇ। ਇੰਦਰਪ੍ਰੀਤ ਜੀ, ਦੁਬਾਰਾ ਆਪਾਂ ਅਮਰੀਕਾ ਵੱਲ ਆਉਂਦੇ ਹਾਂ। ਇੱਕ ਦੌਰ ਅੱਜ ਕੱਲ੍ਹ ਇੱਕ ਖਬਰਾਂ ਦਾ ਚੱਲ ਰਿਹਾ, ਹਾਲਾਂਕਿ ਜੋ ਕਾਫੀ ਨਿਰਾਸ਼ਾਜਨਕ ਨੇ, ਪਰ ਇਸ ਵਕਤ ਇਹ ਖਬਰਾਂ ਖਾਸ ਤੌਰ ਤੇ ਪੰਜਾਬ 'ਚ ਵੀ ਇਸ ਤਰੀਕੇ ਦੀ ਇੱਕ ਖਬਰ ਨੇ ਇਸ ਵਕਤ ਪੂਰਾ ਗਾਹ ਪਾਇਆ ਹੋਇਆ। ਜੇਕਰ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰੀਏ, ਚੈਨਲਾਂ ਵਾਲਿਆਂ ਦੀ ਗੱਲ ਕਰੀਏ, ਤਾਂ ਹਰ ਰੋਜ਼ ਇਹ ਖਬਰ ਚੱਲਦੀ ਆ ਵੀ ਹੁਣ ਇਸ ਕੇਸ 'ਚ ਅਪਡੇਟ ਆ ਗਈ ਹੈ, ਜਿਸ ਦੇ ਵਿੱਚ ਇੱਕ ਔਰਤ ਨੇ ਆਪਣੇ ਪ੍ਰੇਮੀ ਨਾਲ ਰਲ ਕੇ ਜਿਹੜਾ ਸੀ ਆਪਣੇ ਪਤੀ ਦਾ ਕਤਲ ਕੀਤਾ। ਕੁਝ ਕੁ ਖਬਰ ਹੁਣ ਅਮਰੀਕਾ ਤੋਂ ਵੀ ਇੱਕ ਸਾਹਮਣੇ ਆਈ ਹੈ ਵੀ ਇੱਥੇ ਵੀ ਇੱਕ ਪਤਨੀ ਨੇ ਆਪਣੇ ਪਤੀ ਦਾ ਕਤਲ ਕਰਵਾਇਆ, ਜੋ ਕਿ ਟਰੱਕ ਡਰਾਈਵਰ ਸੀਗਾ। punjabi truck driver ਦੇ ਕਤਲ ਦੀ ਖਬਰ ਜਿਵੇਂ ਤੁਸੀਂ ਦੱਸਿਆ ਸ਼ੁਰੂਆਤ ਦੇ ਵਿੱਚ ਸਾਹਮਣੇ ਆਈ ਸੀ। ਸੋ ਪੁਲਿਸ ਨੇ ਹੁਣ ਉਹ ਸਾਰੀ ਕਹਾਣੀ ਜਿਹੜੀ ਅਮਰੀਕਾ ਦੀ ਪੁਲਿਸ ਨੇ ਖੋਲ੍ਹ ਦਿੱਤੀ ਆ। ਸੋ ਦੱਸਿਓ ਕੀ ਜਾਣਕਾਰੀ ਸਾਹਮਣੇ ਆਈ ਹੈ?
ਜੀ ਬਿਲਕੁਲ ਮਨਦੀਪ ਜੀ, ਯਾਦ ਹੋਵੇ ਸਾਡੇ ਬਹੁਤ ਸਾਰੇ ਦਰਸ਼ਕਾਂ ਨੂੰ ਵੀ ਯਾਦ ਹੋਏਗਾ ਕਿ ਸਤੰਬਰ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ, ਜਾਣੀ ਕਿ ਪਿਛਲੇ ਸਾਲ, ਇੱਕ ਘਟਨਾ ਵਾਪਰੀ ਸੀ ਯੂਟਾ ਦੇ ਵਿੱਚ, ਜਿੱਥੇ ਇੱਕ ਪੰਜਾਬੀ ਜਿਹੜਾ ਟਰੱਕ ਡਰਾਈਵਰ ਸੀ, ਟਰੱਕ ਦੇ ਵਿੱਚ ਉਸ ਉਸ ਨੂੰ ਜਿਸ ਹਾਲਾਤਾਂ ਦੇ ਵਿੱਚ ਪਾਇਆ ਗਿਆ, ਉਸ ਦੇ ਨਾਲ ਬਹੁਤ ਸਾਰੇ ਲੋਕ ਸੀ ਹੈਰਾਨ ਹੋਏ, ਕਿਉਂਕਿ ਉਸ ਦਾ ਟਰੱਕ ਦੇ ਵਿੱਚ ਹੀ ਕਤਲ ਕਰ ਦਿੱਤਾ ਗਿਆ। ਜਦੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਸੀ ਤਾਂ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ ਸੀ। ਉਸ ਵੇਲੇ ਇਹ ਪਤਾ ਲੱਗ ਗਿਆ ਸੀ ਵੀ ਇਹ ਜਿਸ ਵੱਲੋਂ ਇਸ ਕਤਲ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਉਹ ਸ਼ਖਸ ਕਾਫੀ ਲੰਬਾ ਸਮਾਂ ਜਿਹੜਾ ਸੀ ਉਸ ਨੂੰ ਫੋਲੋ ਕਰਦਾ ਰਿਹਾ। ਕੈਲੀਫੋਰਨੀਆ ਤੋਂ ਹੀ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਗਿਆ, ਜੋ ਕਿ ਯੂਟਾ ਦੇ ਵਿੱਚ ਜਾ ਕੇ ਖਤਮ ਹੋਇਆ ਤੇ ਉਸ ਸ਼ਖਸ ਦਾ ਜਿਹੜਾ ਟਰੱਕ ਦੇ ਵਿੱਚ ਕਤਲ ਕਰ ਦਿੱਤਾ ਗਿਆ ਸੀ। ਹੁਣ ਲੰਬੀ ਜਾਂਚ ਪੜਤਾਲ ਤੋਂ ਬਾਅਦ ਇਹ ਜਿਹੜੀ ਗੁੱਥੀ ਹੈ ਉਸ ਨੂੰ ਸੁਲਝਾਇਆ ਗਿਆ, ਜਿਸ ਤੋਂ ਬਾਅਦ ਪਤਾ ਲੱਗਿਆ ਕਿ ਅਸਲੀ ਜਿਹੜਾ ਦੋਸ਼ੀ ਉਸ ਟਰੱਕ ਡਰਾਈਵਰ ਦੀ ਪਤਨੀ ਹੀ ਸੀ, ਸਾਬਕਾ ਪਤਨੀ ਦੱਸਿਆ ਜਾ ਰਿਹਾ, ਜਿਸ ਵੱਲੋਂ ਇਹ ਪੂਰੀ ਕਹਾਣੀ ਜਿਹੜੀ ਹੈ ਉਸ ਨੂੰ ਰਚਿਆ ਗਿਆ, ਇਹ ਪੂਰੀ ਵਿਉਂਤਬੰਦੀ ਉਸ ਵੱਲੋਂ ਬਣਾਈ ਗਈ। ਫਿਲਹਾਲ ਦੋਹੇ ਜਿਹੜੇ ਦੋਵੇਂ ਜਿਹੜੇ ਸਸਪੈਕਟ ਨੇ ਉਹਨਾਂ ਨੂੰ ਜਿਹੜਾ ਪੁਲਿਸ ਵੱਲੋਂ ਜਾਂਚ ਉਹਨਾਂ ਦੀ ਹੋਰ ਵਧੇਰੇ ਅੱਗੇ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਜਿਹੜਾ ਹੈ ਉਹ ਫੜ ਲਿਆ ਗਿਆ ਹੈ। ਸੋ ਜੇਕਰ ਇਸ ਦੇ ਬਾਰੇ ਹੋਰ ਡਿਟੇਲ ਸਾਂਝੀ ਕਰੀਏ ਤਾਂ ਦੱਸਦੇ ਹਾਂ ਕਿ ਯੂਟਾ ਦੇ ਵਿੱਚ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਘਟਨਾ ਵਾਪਰੀ ਸੀ। ਟਰੱਕ ਡਰਾਈਵਰ ਜਸਵਿੰਦਰ ਸਿੰਘ ਦਾ ਜਿਹੜਾ ਸੀ, ਮਾਫ ਕਰਨਾ, ਜਸਪਿੰਦਰ ਸਿੰਘ ਦਾ ਜਿਹੜਾ ਕਤਲ ਸੀ ਉਹ ਟਰੱਕ ਦੇ ਵਿੱਚ ਕੀਤਾ ਗਿਆ। ਉਸ ਤੋਂ ਬਾਅਦ ਜਿਹੜੇ ਸੀ ਅਧਿਕਾਰੀਆਂ ਵੱਲੋਂ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ, ਕਿਉਂਕਿ ਉਸ ਦੇ ਉੱਪਰ ਚਾਕੂ ਦੇ ਨਾਲ, ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ, ਅਜਿਹਾ ਉਹਨਾਂ ਨੂੰ ਸ਼ੁਰੂਆਤ ਦੇ ਵਿੱਚ ਜਾਪਿਆ ਸੀ। ਉਸ ਦੀ ਗਰਦਨ ਦੇ ਉੱਪਰ ਵੀ ਕਾਫੀ ਜ਼ਿਆਦਾ ਹਮਲਾ ਕੀਤਾ ਹੋਇਆ ਸੀ। ਤੇ ਬਾਅਦ ਦੇ ਵਿੱਚ ਜਿਹੜਾ ਜਸਵਿੰਦਰ ਸਿੰਘ ਢਿੱਲੋਂ ਨਾਮ ਦਾ ਸ਼ਖਸ ਹੈ, ਜਿਸ ਨੂੰ ਇਸ ਮਾਮਲੇ ਦੇ ਵਿੱਚ ਪਹਿਲਾਂ ਸਸਪੈਕਟ ਪਾਇਆ ਗਿਆ ਸੀ, ਉਸ ਨੂੰ ਅਕਤੂਬਰ ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ। ਉਸ ਦੇ ਉੱਪਰ ਜਿਹੜੇ ਚਾਰਜਸ ਸੀ ਉਹ ਲਗਾਏ ਗਏ। ਦੱਸਿਆ ਜਾ ਰਿਹਾ ਸੀ ਵੀ ਕੈਲੀਫੋਰਨੀਆ ਤੋਂ ਮਰਸਡ ਤੋਂ ਹੀ ਉਸ ਵੱਲੋਂ ਜਿਹੜਾ ਸੀ ਉਸ ਦਾ ਜਸਪਿੰਦਰ ਸਿੰਘ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਗਿਆ ਸੀ ਤੇ ਬਾਅਦ ਦੇ ਵਿੱਚ ਜਦੋਂ ਇਹ ਪੂਰੀ ਕਹਾਣੀ ਦਾ ਪਤਾ ਲੱਗਿਆ ਤਾਂ ਜਿਹੜਾ ਟਰੱਕ ਡਰਾਈਵਰ ਜਿਸ ਦਾ ਕਤਲ ਹੋਇਆ ਸੀ, ਉਸ ਦੀ ਪਤਨੀ ਜਿਸ ਦਾ ਨਾਮ ਜਤਿੰਦਰ ਕੌਰ ਪੁਰੇਵਾਲ ਦੱਸਿਆ ਗਿਆ, ਉਮਰ ਸੰਤਾਲੀ ਸਾਲ ਦੇ ਕਰੀਬ, ਇਹ ਉਸ ਡਰਾਈਵਰ ਦੀ ਸਾਬਕਾ ਪਤਨੀ ਸੀ। ਉਸ ਵੱਲੋਂ ਅਜਿਹਾ ਕਰਨ ਨੂੰ ਕਿਹਾ ਗਿਆ, ਜਿਸਨੇ ਪੂਰੀ ਵਾਰਦਾਤ ਨੂੰ, ਜਿਸਨੇ ਪੂਰੀ ਪਲੋਟਿੰਗ ਕੀਤੀ ਸੀ ਇਸ ਹਮਲੇ ਦੀ।
ਤੇ ਬਾਅਦ ਦੇ ਵਿੱਚ ਨਵੰਬਰ ਵੀਹ ਦੋ ਹਜ਼ਾਰ ਪੱਚੀ ਵਾਲੇ ਦਿਨ ਜਿਹੜਾ ਹੈ ਉਹ ਸਾਬਕਾ ਪਤਨੀ ਜਿਹੜੀ ਹੈ ਪੁਰੇਵਾਲ, ਉਸ ਨੂੰ ਵੀ ਗ੍ਰਿਫਤਾਰ ਅਧਿਕਾਰੀਆਂ ਵੱਲੋਂ ਕਰ ਲਿਆ ਗਿਆ, ਜਿਸ ਦੇ ਉੱਪਰ ਫਿਲਹਾਲ ਜਿਹੜੇ ਚਾਰਜੇਸ ਲਗਾਏ ਗਏ ਉਸ ਦੇ ਉੱਪਰ ਜਿਹੜੇ first degree felony aggravated murder ਤੇ ਐਗਰੀਵੇਟਡ ਕਿਡਨੈਪਿੰਗ ਦੇ ਜਿਹੜੇ ਫਿਲਹਾਲ ਚਾਰਜੇਸ ਨੇ ਉਹ ਲਗਾਏ ਗਏ ਨੇ। ਪਰਿਵਾਰ ਵੱਲੋਂ ਜਿਹੜੀ ਹੈ ਉਹ ਇਸ ਵੇਲੇ ਜਸਟਿਸ ਦੀ, ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਅਜੇ ਉਹਨਾਂ ਨੂੰ ਜਿਹੜਾ ਹੈ ਅਧਿਕਾਰੀਆਂ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਸਵਾਲ ਜਵਾਬ ਜਿਹੜੇ ਕੀਤੇ ਜਾ ਰਹੇ ਨੇ, ਪੁੱਛ ਪੜਤਾਲ ਅੱਗੇ ਵੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਫਿਲਹਾਲ ਇਸ ਮਾਮਲੇ ਦੀ ਜਿਹੜੀ ਹੈ ਉਹ ਗੁੱਥੀ ਸੁਲਝ ਚੁੱਕੀ ਹੈ, ਜਿਸ ਦੇ ਵਿੱਚ ਅਧਿਕਾਰੀਆਂ ਵੱਲੋਂ ਹੁਣ ਇਹ ਪੂਰਨ ਰੂਪ ਦੇ ਵਿੱਚ ਜਾਣਕਾਰੀ ਸਾਂਝੀ ਕਰ ਦਿੱਤੀ ਗਈ ਹੈ ਕਿ ਕੌਣ ਜਿਹੜੇ ਇਸ ਮਾਮਲੇ ਦੇ ਵਿੱਚ ਸਸਪੈਕਟ ਪਾਏ ਗਏ ਨੇ ਤੇ ਕਿਸ ਤਰ੍ਹਾਂ ਉਹਨਾਂ ਵੱਲੋਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਵੀ ਉਹਨਾਂ ਵੱਲੋਂ ਗੱਲ ਦਾ ਜ਼ਿਕਰ ਕੀਤਾ ਗਿਆ। ਅਧਿਕਾਰੀਆਂ ਦਾ ਕਹਿਣਾ ਸੀ ਵੀ ਜਿਹੜਾ ਟਰੱਕ ਡਰਾਈਵਰ ਜਸਪਿੰਦਰ ਸਿੰਘ ਸੀ ਉਸ ਨੂੰ ਪਤਾ ਲੱਗ ਗਿਆ ਸੀ ਵੀ ਜਿਹੜਾ ਜਸਵਿੰਦਰ ਸਿੰਘ ਢਿੱਲੋਂ ਹੈ ਉਹ ਉਸਦਾ ਕਾਫੀ ਲੰਬੇ ਸਮੇਂ ਤੋਂ ਜਿਹੜਾ ਸੀ ਉਹ ਪਿੱਛਾ ਕਰ ਰਿਹਾ ਸੀ। ਇਸ ਦੇ ਬਾਰੇ ਉਸਨੂੰ ਪਹਿਲਾਂ ਹਲਕਾ ਜਿਹਾ ਇਸ ਬਾਰੇ ਪਤਾ ਲੱਗ ਚੁੱਕਿਆ ਸੀ। ਤੇ ਜਿਹੜਾ ਯੂਟਾ ਦੇ ਵਿੱਚ ਇਹ ਵਾਰਦਾਤ ਹੋਈ ਸੀ ਪਿਛਲੇ ਸਾਲ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ, ਜਿੱਥੇ ਉਸਦਾ ਕਤਲ ਕਰ ਦਿੱਤਾ ਗਿਆ, ਤੇ ਹੁਣ ਜਿਹੜੀ ਹੈ ਕਹਿ ਲਈਏ ਕਿ ਇੱਕ ਸਾਲ ਦੇ ਬਾਅਦ ਜਿਹੜੀ ਹੈ ਇਸ ਦੇ ਬਾਰੇ ਪੂਰੀ ਡਿਟੇਲ ਸਾਂਝੀ ਕੀਤੀ ਗਈ ਹੈ।
ਜੀ ਬਿਲਕੁਲ, ਕਾਫੀ ਦਰਦਨਾਕ ਖਬਰ ਹੈ ਔਰ ਜਿਸ ਤਰੀਕੇ ਨਾਲ ਕਤਲ ਕੀਤਾ ਗਿਆ ਸੀ ਉਦੋਂ ਇਹ ਵੀ ਕਾਫੀ ਇਹਦੀ ਚਰਚਾ ਹੋਈ ਸੀ, ਜਿਸ ਤਰੀਕੇ ਨਾਲ ਕਤਲ ਕੀਤਾ ਗਿਆ ਔਰ ਬਿਲਕੁਲ ਇੱਕ ਬਲਾਈਂਡ ਮਰਡਰ ਜਿਹੜਾ ਉਦੋਂ ਨਜ਼ਰ ਆ ਰਿਹਾ ਸੀ ਵੀ ਇਸ ਸਟਾਪ ਦੇ ਉੱਤੇ ਕਿਵੇਂ ਇਹ ਕਤਲ ਹੋ ਸਕਦਾ ਆ, ਔਰ ਵਾਕਈ ਹੁਣ ਜਿਹੜੇ ਖੁਲਾਸੇ ਹੋਏ ਨੇ ਇਹ ਵੀ ਕਾਫੀ ਹੈਰਾਨੀਜਨਕ ਨੇ।
ਜੀ ਬਿਲਕੁਲ ਮਨਦੀਪ ਜੀ, ਯਾਦ ਹੋਵੇ ਉਸ ਵੇਲੇ ਜਦੋਂ ਇਹ ਖਬਰ ਸਾਹਮਣੇ ਆਈ ਸੀ ਤਾਂ ਬਹੁਤ ਹੀ ਦੇਰ ਤੱਕ ਜਿਹੜਾ ਡਰ ਦਾ ਮਾਹੌਲ ਜਿਹੜਾ ਕਮਿਊਨਿਟੀ ਦੇ ਵਿੱਚ ਜ਼ਰੂਰ ਦੇਖਣ ਨੂੰ ਮਿਲਿਆ ਸੀ। ਬਹੁਤ ਸਾਰੇ ਲੋਕਾਂ ਵੱਲੋਂ ਜਿਹੜਾ ਟਰੱਕ ਸਟਾਪ ਦੇ ਉੱਪਰ ਚੌਕੰਨੇ ਰਹਿਣ ਸੰਬੰਧੀ ਵੀ ਜਿਹੜੀ ਗੱਲ ਲਗਾਤਾਰ ਕਹੀ ਜਾਂਦੀ ਸੀ। ਉਸ ਵੇਲੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ, ਕਿਸੇ ਨੂੰ ਲੱਗਾ ਕਿ ਲੁੱਟ ਖੋਹ ਦਾ ਇਹ ਮਾਮਲਾ ਹੋ ਸਕਦਾ ਹੈ, ਪਰ ਬਾਅਦ ਦੇ ਵਿੱਚ ਹੁਣ ਅਸਲ ਜਿਹੜੀ ਹਕੀਕਤ ਹੈ ਉਹ ਇਸ ਦੇ ਬਾਰੇ ਪਤਾ ਲੱਗ ਚੁੱਕੀ ਹੈ। ਖੈਰ, ਇਸ ਤੋਂ ਬਾਅਦ ਰੁਖ ਕਰਦੇ ਹਾਂ ਮੌਸਮ ਦਾ। ਸੋ ਮੌਸਮ ਦੇ ਸੰਬੰਧ ਦੇ ਵਿੱਚ ਜਾਣਕਾਰੀ ਦੇ ਦਿਓ ਕਿ ਹੁਣ ਕੈਨੇਡਾ ਦੇ ਵਿੱਚ ਜਿਹੜੇ ਅਲੱਗ-ਅਲੱਗ ਥਾਵਾਂ ਦੇ ਉੱਪਰ ਮੌਸਮ ਦੇ ਸੰਬੰਧੀ ਕੀ ਜਿਹੜੀ ਅਪਡੇਟ ਜਾਰੀ ਕੀਤੀ ਜਾ ਰਹੀ ਹੈ।
ਜੀ ਬਿਲਕੁਲ, ਮੌਸਮ ਨੂੰ ਲੈ ਕੇ ਜਿਹੜੀ ਖਾਸ ਤੌਰ ਤੇ ਇਸ ਵਕਤ ਬਰਫ਼ਬਾਰੀ ਹੋ ਰਹੀ ਹੈ, ਅਸੀਂ ਦੇਖਿਆ ਕਿ ਜਿਵੇਂ ਕੱਲ੍ਹ ਜਾਣਕਾਰੀ ਦਿੱਤੀ ਸੀ ਕਿ ਟੋਰਾਂਟੋ ਦੇ ਵਿੱਚ ਜਿਹੜੀ ਬਰਫ਼ਬਾਰੀ ਉਹ ਹੋਈ ਆ। ਹਾਲਾਂਕਿ ਇਸ ਵਕਤ ਇੰਦਰਪ੍ਰੀਤ ਜੇਕਰ ਆਪਾਂ ਗੱਲ ਕਰੀਏ ਤਾਂ ਜਿਹੜਾ ਟੋਰਾਂਟੋ ਦੇ ਵਿੱਚ ਜਿਹੜੀ ਵਾਰਨਿੰਗ ਆ ਉਹ ਤਾਂ ਹੁਣ ਜਿਹੜੀ ਇਨਵਾਇਰਮੈਂਟ ਕੈਨੇਡਾ ਵੱਲੋਂ ਉਹ ਵਾਪਸ ਲੈ ਲਈ ਗਈ ਆ, ਜਿਹੜੀ ਬਰਫ਼ਬਾਰੀ ਫਿਲਹਾਲ ਹੋਣੀ ਸੀ ਹੋ ਚੁੱਕੀ ਆ। ਪਰ ਜਿਵੇਂ ਆਪਾਂ ਕੱਲ੍ਹ ਇੱਕ ਸ਼ੰਕਾ ਜ਼ਾਹਰ ਕੀਤੀ ਸੀ ਕਿ ਸੜਕ ਹਾਦਸੇ ਅਜਿਹੇ ਮਾਮਲੇ 'ਚ ਬਹੁਤ ਵੱਧ ਜਾਂਦੇ ਨੇ, ਸੋ ਬਿਲਕੁਲ ਉਸੇ ਤਰੀਕੇ ਨਾਲ ਹੀ ਜਿਹੜਾ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤਕਰੀਬਨ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੁਣ ਤੱਕ ਜੋ ਰਿਪੋਰਟ ਆਈ ਹੈ ਕਿ ਲਗਭਗ ਦੋ ਸੌ ਤੋਂ ਉੱਪਰ ਜਿਹੜੇ ਕ੍ਰੈਸ਼ ਨੇ ਉਹ ਹੋਏ ਨੇ ਸੜਕਾਂ ਦੇ ਉੱਪਰ। ਇਹਦੇ ਵਿੱਚ ਕੁਝ ਜਿਹੜੀਆਂ ਹਾਲਾਂਕਿ ਬਹੁਤੀਆਂ ਜਿਹੜੀਆਂ ਸੀ ਉਹ ਰਾਹਤ ਦੀ ਗੱਲ ਇਹ ਆ ਕਿ ਜਿਹੜੇ ਹਲਕੇ ਫੁਲਕੇ ਐਕਸੀਡੈਂਟ ਸੀਗੇ, ਕਿਉਂਕਿ ਅਕਸਰ ਹੀ ਗੱਡੀਆਂ ਜਦੋਂ ਸਕਿੱਡ ਕਰ ਜਾਂਦੀਆਂ ਨੇ, ਬ੍ਰੇਕ ਲੱਗਦੀ ਆ, ਲਾਉਂਦੇ ਆ ਤਾਂ ਬ੍ਰੇਕ ਨਹੀਂ ਲੱਗਦੀ, ਗੱਡੀਆਂ ਇੱਕ ਦੂਜੇ 'ਚ ਵੱਜਦੀਆਂ ਨੇ, ਤਾਂ ਉਹ ਛੋਟੇ ਮੋਟੇ ਸੜਕ ਹਾਦਸੇ ਹੁੰਦੇ ਨੇ। ਪਰ ਇਹਦੇ ਵਿੱਚ ਇੱਕ ਦੋ ਹਾਦਸੇ ਜਿਹੜੇ ਵੱਡੇ ਵੀ ਦੱਸੇ ਜਾ ਰਹੇ ਨੇ, ਜਿਸ ਦੇ ਵਿੱਚ ਕੁਝ ਲੋਕ ਜ਼ਖਮੀ ਹੋਏ ਨੇ, ਪਰ ਕੋਈ ਕਿਸੇ ਤਰੀਕੇ ਦੇ ਨੁਕਸਾਨ ਦੀ ਖਬਰ ਜਿਹੜੀ ਉਹ ਸਾਹਮਣੇ ਨਹੀਂ ਆਈ ਹੈ, ਜਾਨੀ ਨੁਕਸਾਨ ਦੀ। ਇਹ ਰਾਹਤ ਦੀ ਖਬਰ ਆ। ਪਰ ਸੜਕ ਹਾਦਸੇ ਜਿਹੜੇ ਲਗਾਤਾਰ ਉਹ ਵੱਧ ਰਹੇ ਨੇ ਸਨੋ ਦੇ ਵਿੱਚ। ਲਗਾਤਾਰ ਅਸੀਂ ਕੋਈ ਵੀਡੀਓ ਵੀ ਸੋਸ਼ਲ ਮੀਡੀਆ ਤੋਂ ਦੇਖ ਸਕਦੇ ਹਾਂ ਕਿ ਹਾਈਵੇ ਦੇ ਉੱਤੇ ਕਿਸ ਤਰੀਕੇ ਨਾਲ ਜਿਹੜੀਆਂ ਗੱਡੀਆਂ ਟਕਰਾਈਆਂ ਨੇ ਜਾਂ ਕਿਸ ਤਰੀਕੇ ਨਾਲ ਜੋ ਸਾਰਾ ਕੁਝ ਵਾਪਰ ਰਿਹਾ। ਇਹਦੇ ਨਾਲ ਹੀ ਜਿਹੜਾ ਸਾਊਥਰਨ ਅੰਟਾਰੀਓ ਆ, ਉਧਰਲੇ ਪਾਸੇ ਜਿਹੜੀ ਹੋਰ ਜ਼ਿਆਦਾ ਸਨੋ ਦੀ ਜਿਹੜੀ ਵਾਰਨਿੰਗ ਦਿੱਤੀ ਜਾ ਰਹੀ ਆ। ਕਈ ਵਾਰ ਤਾਂ ਇਹਨਾਂ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਤਕਰੀਬਨ ਵੀਹ ਵੀਹ ਸੈਂਟੀਮੀਟਰ ਤੱਕ ਦੀ ਬਰਫ਼ਬਾਰੀ ਵੀ ਪੈ ਸਕਦੀ ਆ, ਖਾਸ ਤੌਰ ਤੇ ਲੰਡਨ ਦੇ ਆਸੇ-ਪਾਸੇ ਇਲਾਕਿਆਂ ਦੇ ਵਿੱਚ। ਸੋ ਉੱਧਰ ਵੀ ਲੋਕਾਂ ਨੂੰ ਹੁਣ ਚੇਤੰਨ ਰਹਿਣ ਦੀ ਜਿਹੜੀ ਉਹ ਅਪੀਲ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਇੰਦਰਪ੍ਰੀਤ, ਜੋ ਇੱਕ ਬੀ ਸੀ ਦੇ ਵਿੱਚ ਖਬਰ ਆ ਰਹੀ ਆ, ਜੋ ਐਬਸਫੋਰਡ ਦੇ ਸੰਬੰਧਿਤ ਜੋ ਫਰੇਜ਼ਰ ਵੈਲੀ ਇਲਾਕਾ, ਇਹਦੇ ਆਲੇ ਦੁਆਲੇ ਚਿਲਾਵੈਕ ਰਿਵਰ, ਇੱਧਰ ਕੁਝ ਇਲਾਕਿਆਂ ਵਿੱਚ ਖਾਸ ਤੌਰ ਤੇ ਸੁਮਸ ਪ੍ਰੇਰੀ ਵਾਲੇ ਇਲਾਕੇ ਦੇ ਵਿੱਚ ਜ਼ਿਆਦਾ ਮੀਂਹ ਪੈਣ ਦੇ ਕਾਰਨ ਹੜ੍ਹ ਦੀ ਜਿਹੜੀ ਚੇਤਾਵਨੀ ਉਹ ਦਿੱਤੀ ਜਾ ਰਹੀ ਆ। ਹਾਲਾਂਕਿ ਹਾਲੇ ਤੱਕ ਕੋਈ ਜ਼ਿਆਦਾ ਥਾਵਾਂ ਤਾਂ ਖਾਲੀ ਨਹੀਂ ਕਰਾਈਆਂ ਗਈਆਂ, ਪਰ ਪ੍ਰਸ਼ਾਸਨ ਦੇ ਵੱਲੋਂ ਜਿਹੜੀ ਇਹ ਚੇਤਾਵਨੀ ਦਿੱਤੀ ਜਾ ਰਹੀ ਹੈ ਵੀ ਤੁਸੀਂ ਕੁਝ ਕੁ ਥਾਵਾਂ ਲਈ, ਕੁਝ ਕਿ ਜਿਹੜੇ ਇਲਾਕੇ ਨੇ ਉਹਨਾਂ ਲਈ ਵੀ ਤੁਸੀਂ ਆਪਣੇ ਬੈਗ ਵਗੈਰਾ ਪੈਕ ਕਰਕੇ ਰੱਖੋ। ਹੋ ਸਕਦਾ ਕਿ ਲੋੜ ਪੈ ਸਕਦੀ ਹੈ ਕਿ ਤੁਹਾਨੂੰ ਇੱਥੋਂ ਕੱਢ ਕੇ ਸੁਰੱਖਿਅਤ ਇਲਾਕਿਆਂ ਤੇ ਜਾਣਾ ਪਵੇ, ਕਿਉਂਕਿ ਮੀਂਹ ਕਾਫੀ ਪੈ ਰਿਹਾ ਤੇ ਪਾਣੀ ਦਾ ਪੱਧਰ ਜੋ ਉੱਚਾ ਆ ਰਿਹਾ। ਸੋ ਇਹ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੇ ਜੇਕਰ ਦਰਸ਼ਕਾਂ ਨੂੰ ਯਾਦ ਹੋਵੇ ਤਾਂ ਐਬਸਫੋਰਡ ਤੇ ਚਿਲਾਵੈਕ ਦੇ ਇਲਾਕਿਆਂ ਦੇ ਵਿੱਚ, ਇਸ ਏਰੀਏ ਦੇ ਵਿੱਚ ਹੜ੍ਹ ਵਰਗੇ ਹਾਲਾਤ ਜਿਹੜੇ ਉਹ ਬਣ ਗਏ ਸੀਗੇ, ਔਰ ਉਦੋਂ ਪਾਣੀ ਇੰਨਾ ਜ਼ਿਆਦਾ ਆ ਗਿਆ ਸੀ ਕਿ ਜਿਹੜੀ ਬਲੂਬੇਰੀ ਦੀ ਫਸਲ ਸੀ ਉਹਦੇ ਉੱਪਰ ਦੀ ਜਿਹੜੀਆਂ ਬੋਟਾਂ ਚੱਲ ਰਹੀਆਂ ਸੀ, ਇੰਨਾ ਪਾਣੀ ਉੱਚਾ ਆ ਗਿਆ ਸੀਗਾ। ਸੋ ਇਸ ਕਰਕੇ ਜਦੋਂ ਪਹਿਲਾਂ ਇੱਕ ਵਾਰੀ ਹੱਥ ਲੱਗੇ ਹੋਣ ਤਾਂ ਫਿਰ ਉਸ ਤੋਂ ਅਗਲੀ ਵਾਰ ਜਿਹੜੀ ਉਹ ਤਿਆਰੀ ਪੂਰੀ ਰੱਖਣੀ ਪੈਂਦੀ ਆ। ਸੋ ਜਾਂ ਉਹਦੇ ਡਰ ਦੇ ਅੰਦਰ ਵੀ ਜਿਹੜਾ ਇਸ ਤਰੀਕੇ ਦੀ ਵਾਰਨਿੰਗ ਜਿਹੜੀ ਉਹ ਜਾਰੀ ਕੀਤੀ ਜਾ ਸਕਦੀ ਹੈ, ਪਰ ਇਹਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ। ਸੋ ਜਿਹੜੇ ਸਾਡੇ ਉੱਥੇ ਦੇ ਦਰਸ਼ਕ ਨੇ ਉਹ ਆਪਣਾ ਧਿਆਨ ਰੱਖਣ ਅਤੇ ਜਿਹੜੇ ਲਗਾਤਾਰ ਜੋ ਵੈਦਰ ਅਪਡੇਟਸ ਨੇ ਉਹ ਚੈੱਕ ਕਰਨ, ਜੋ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਜੋ ਅਪਡੇਟਸ ਦਿੱਤੀਆਂ ਜਾ ਰਹੀਆਂ ਨੇ, ਅਲਰਟ ਦਿੱਤੇ ਜਾ ਰਹੇ ਨੇ, ਉਹਨਾਂ ਤੇ ਧਿਆਨ ਰੱਖਣ ਤਾਂ ਕਿ ਮੌਕੇ ਸਿਰ ਜਿਹੜਾ ਬਚਾਅ ਹੋ ਸਕੇ। ਬਾਕੀ ਅਸੀਂ ਉਮੀਦ ਕਰਦੇ ਹਾਂ ਕਿ ਇਸ ਤਰੀਕੇ ਦਾ ਕੁਝ ਨਾ ਵਾਪਰੇ।
ਜੀ ਬਿਲਕੁਲ ਮਨਦੀਪ ਜੀ, ਇਸ ਤੋਂ ਬਾਅਦ ਗੱਲ ਕਰਦੇ ਹਾਂ ਐਕਸਟੋਰਸ਼ਨ ਦੇ ਮਾਮਲਿਆਂ ਦੀ। ਅਸੀਂ ਸਾਰੇ ਜਾਣਦੇ ਹਾਂ ਕਿ ਬਹੁਤ ਸਾਰੇ ਹਿੱਸਿਆਂ ਤੋਂ ਜਿਹੜੇ ਹੁਣ ਤੱਕ ਐਕਸਟੋਰਸ਼ਨ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ, ਕਈ ਵਾਰ ਪੁਲਿਸ ਦੇ ਹੱਥ ਸਫਲਤਾ ਵੀ ਲੱਗੀ ਹੈ, ਪਰ ਹੁਣ ਜਿਹੜੀ ਤਾਜ਼ਾ ਇਸ ਦੇ ਬਾਰੇ ਕੀ ਜਾਣਕਾਰੀ ਸਾਹਮਣੇ ਆ ਰਹੀ ਹੈ?
ਜੀ ਬਿਲਕੁਲ, ਇਹ ਮਾਮਲੇ ਇੰਨੇ ਜ਼ਿਆਦਾ ਵਾਪਰ ਗਏ ਨੇ ਜੀ ਇੰਦਰਪ੍ਰੀਤ ਜੀ ਕਿ ਕੋਈ ਨਾ ਕੋਈ ਜਾਣਕਾਰੀ ਜਿਹੜੀ ਲਗਾਤਾਰ ਉਹ ਸਾਹਮਣੇ ਆਉਂਦੀ ਹੀ ਰਹਿੰਦੀ ਆ। ਸੋ ਹੁਣ ਇੱਕ ਵੱਡੇ ਮੀਡੀਆ ਅਦਾਰੇ ਦੇ ਨਾਲ, ਮੇਨ ਸਟ੍ਰੀਮ ਮੀਡੀਆ ਅਦਾਰੇ ਨਾਲ ਸਰੀ ਪੁਲਿਸ ਦੇ ਵੱਲੋਂ ਜਿਹੜੀ ਇੱਕ ਖਾਸ ਤੌਰ ਤੇ ਇੱਕ ਇੰਟਰਵਿਊ ਕੀਤੀ ਇੱਕ ਵੱਡੇ ਅਫਸਰ ਦੇ ਵੱਲੋਂ, ਉਹਨਾਂ ਨੇ ਖੁਲਾਸਾ ਕੀਤਾ, ਕਹਿੰਦੇ ਵੀ ਸਰੀ ਦੇ ਵਿੱਚ ਇਸ ਤਰੀਕੇ ਨਾਲ ਹੋਇਆ ਜਾਂ ਅਸੀਂ ਆਪਣੀ ਕਮਿਊਨਿਟੀ ਦੇ ਵਿੱਚ ਭਾਈਚਾਰੇ ਦੇ ਕਾਰੋਬਾਰੀਆਂ ਨਾਲ ਕਹਿ ਲਈਏ, ਚਾਹੇ ਉਹ ਸਰੀ ਦੇ ਨਾ ਵੀ ਹੋਣ, ਕਈਆਂ ਨਾਲ ਕਹਿੰਦੇ ਇਸ ਤਰੀਕੇ ਨਾਲ ਹੋਇਆ ਵੀ ਉਹਨਾਂ ਨੂੰ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਤਿੰਨ ਤਿੰਨ ਵਾਰੀ ਕਈ ਵਾਰ ਉਹਨਾਂ ਨੂੰ ਫਿਰੌਤੀ ਦੀਆਂ ਜਿਹੜੀਆਂ ਕਾਲਾਂ ਆਈਆਂ ਨੇ। ਕਾਲਾਂ ਤੋਂ ਭਾਵ ਕਿ ਪਹਿਲਾਂ ਉਹਨਾਂ ਨੇ ਡਰਦਿਆਂ ਨੇ ਫਿਰੌਤੀ ਦੇ ਦਿੱਤੀ, ਫਿਰ ਉਹਨਾਂ ਤੋਂ ਦੂਜੀ ਵਾਰ ਮੰਗ ਲਈ, ਫਿਰ ਦੂਜੀ ਵਾਰ ਵੀ ਉਹਨਾਂ ਨੂੰ ਦੇ ਦਿੱਤੀ, ਫਿਰ ਤੀਜੀ ਵਾਰ ਕਾਲ ਆ ਗਈ ਤੇ ਇੱਕਾ ਦੁੱਕਾ ਕੇਸ ਤਾਂ ਅਜਿਹੇ ਨੇ ਜਿਹਨਾਂ ਨੂੰ ਚੌਥੀ ਵਾਰ ਫੇਰ ਕਾਲ ਆ ਗਈ ਵੀ ਤੁਹਾਨੂੰ ਫੇਰ ਜਿਹੜੇ ਉਹ ਪੈਸੇ ਦੇਣੇ ਪੈਣੇ ਆ, ਨਹੀਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ। ਤੇ ਉਸ ਤੋਂ ਬਾਅਦ ਫਿਰ ਉਹ ਲੋਕ ਪੁਲਿਸ ਦੇ ਕੋਲ ਜਾ ਰਿਹਾ ਵੀ ਹੁਣ ਅਸੀਂ ਇੰਨੀ ਵਾਰ ਤਾਂ ਪੈਸੇ ਦੇ ਚੁੱਕੇ ਆ, ਹੁਣ ਅਸੀਂ ਕੀ ਕਰੀਏ। ਸੋ ਇਸ ਤਰੀਕੇ ਦੀਆਂ ਜਿਹੜੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ, ਜੋ ਵਾਕਈ ਹੈਰਾਨ ਕਰਨ ਵਾਲੀਆਂ ਨੇ। ਸੋ ਇਹਦੇ ਸੰਬੰਧੀ ਉਹਨਾਂ ਨੇ ਇੱਕ ਅਪੀਲ ਕੀਤੀ ਹੈ ਜੀ ਕਾਰੋਬਾਰੀਆਂ ਨੂੰ, ਲੋਕਾਂ ਨੂੰ ਜਿਨ੍ਹਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਵੀ ਜੇਕਰ ਤੁਹਾਨੂੰ ਕਿਸ ਤਰੀਕੇ ਦੀ ਕਾਲ ਆਉਂਦੀ ਆ ਤਾਂ ਤੁਸੀਂ ਪਹਿਲਾਂ ਹੀ ਸਾਡੇ ਨਾਲ ਸੰਪਰਕ ਕਰੋ। ਇਹ ਨਹੀਂ ਵੀ ਤੁਸੀਂ ਇੱਕ ਦੋ ਵਾਰੀ ਪੈਸੇ ਦੇ ਕੇ ਤੇ ਉਸ ਤੋਂ ਬਾਅਦ ਫਿਰ ਜਾ ਕੇ ਪੁਲਿਸ ਨੂੰ ਦੱਸੋ ਵੀ ਇਹ ਸਾਡੇ ਨਾਲ ਇਸ ਤਰੀਕੇ ਨਾਲ ਹੋ ਰਿਹਾ। ਹਾਲਾਂਕਿ ਅਸੀਂ ਇਹ ਵੀ ਮੰਨਦੇ ਹਾਂ ਕਿ ਲੋਕ ਡਰਦੇ ਨੇ ਕਿਉਂਕਿ ਇੱਥੇ ਉਸ ਤਰੀਕੇ ਨਾਲ ਸੇਫਟੀ ਤੇ ਸਿਕਿਉਰਿਟੀ ਪੁਲਿਸ ਜਿਹੜੀ ਉਹ ਨਹੀਂ ਰੱਖ ਸਕਦੀ, ਜਿਸ ਕਰਕੇ ਇੰਨੀ ਵੱਡੀ ਮਾਤਰਾ 'ਚ ਗੋਲੀਆਂ ਚੱਲੀਆਂ ਨੇ। ਹੁਣ ਤੱਕ ਸਰੀ ਦੇ ਵਿੱਚ ਇੱਕ ਸੌ ਛੇ ਮਾਮਲੇ ਜਿਹੜੇ ਉਹਨਾਂ ਦੀ ਜਾਂਚ ਚੱਲ ਰਹੀ ਆ। ਇੱਕ ਸੌ ਛੇ ਮਾਮਲੇ ਪੁਲਿਸ ਕੋਲ ਰਿਪੋਰਟ ਹੋ ਚੁੱਕੇ ਨੇ, ਜਿਹਦੇ ਵਿੱਚੋਂ ਚੁਤਾਲੀ ਮਾਮਲਿਆਂ ਦੇ ਵਿੱਚ ਜਿਹੜੀ ਗੋਲੀ ਚੱਲ ਚੁੱਕੀ ਆ। ਤੇ ਹੁਣ ਤੱਕ ਜੋ ਪੁਲਿਸ ਨੇ ਜਾਣਕਾਰੀ ਸਾਂਝੀ ਕੀਤੀ ਆ, ਉਹਦੇ ਜਵਾਬ ਦੇ ਵਿੱਚ ਗ੍ਰਿਫਤਾਰੀਆਂ ਜਿਹੜੀਆਂ ਉਹ ਕਾਫੀ ਘੱਟ ਹੋਈਆਂ ਨੇ। ਹਾਲਾਂਕਿ ਇਹ ਜਾਣਕਾਰੀ ਦਿੱਤੀ ਗਈ ਕਿ ਪੰਜ ਜਣਿਆਂ ਨੂੰ ਰਿਪੋਰਟ ਕੀਤਾ ਗਿਆ। ਬੀਤੇ ਦਿਨ ਵੀ ਇੱਕ ਜਿਹੜੀ ਗ੍ਰਿਫਤਾਰੀ ਦੀ ਆਪਾਂ ਖਬਰ ਸਾਂਝੀ ਕੀਤੀ ਸੀ। ਇਸ ਤੋਂ ਇਲਾਵਾ ਹੋਰ ਛਿਆਨਵੇਂ ਜਿਹੜੇ ਵਿਦੇਸ਼ੀ ਲੋਕ ਨੇ ਉਹਨਾਂ ਦੇ ਖਿਲਾਫ ਜਾਂਚ ਚੱਲ ਰਹੀ ਆ। ਤੇ ਪਿਛਲੇ ਕੁਝ ਦਿਨਾਂ ਤੋਂ ਹੁਣ ਥੋੜ੍ਹਾ ਜਿਹਾ ਇਹ ਸਿਲਸਿਲਾ ਵੀ ਘਟਿਆ ਵਾ ਗੋਲੀਆਂ ਚੱਲਣ ਵਾਲਾ, ਪਰ ਇਸ ਦੇ ਬਾਵਜੂਦ ਵੀ ਲੋਕ ਜਿਹੜੇ ਥੱਲੇ ਜੋ ਡਰ ਆ ਉਹ ਬਣਿਆ ਹੋਇਆ। ਇਸ ਤੋਂ ਇਲਾਵਾ ਇੰਦਰਪ੍ਰੀਤ ਜੀ, ਇੱਕ ਹੋਰ ਖਬਰ ਜਿਹੜੀ ਸਾਹਮਣੇ ਆਈ ਆ, ਇੱਕ ਸਰੀ ਅਤੇ ਰਿਚਮੰਡ ਦੋ ਥਾਵਾਂ ਤੋਂ ਜਿਹੜੀ ਉਹ ਡਰੱਗ ਲੈਬ ਜਿਹੜੀ ਉਹ ਪੁਲਿਸ ਨੇ ਫੜੀ ਹੈ, ਜਿਸ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ। ਖਾਸ ਤੌਰ ਤੇ ਜੇਕਰ ਅਸੀਂ ਸਰੀ ਦੀ ਗੱਲ ਕਰੀਏ ਤਾਂ ਸਰੀ ਦੇ ਤੋਂ ਜੋ ਇੱਕ ਘਰ ਸੀਗਾ ਜੋ ਪੈਨੋਰਾਮਾ ਇਲਾਕੇ ਦੇ ਵਿੱਚ ਇੱਕ ਸੌ ਉਨੱਤੀ ਸਟਰੀਟ ਤੇ, ਉੱਥੇ ਤਾਂ ਜੇਕਰ ਗੱਲ ਕਰੀਏ ਤਾਂ ਚੌਦਾਂ ਕਿਲੋ ਸ਼ੱਕੀ ਫੈਂਟਾਨਿਲ ਜਿਹੜਾ ਡਰੱਗ ਆ ਉਹ ਮਿਲਿਆ ਵਾ। ਤੇ ਇਸ ਤੋਂ ਇਲਾਵਾ ਭਾਰੀ ਗਿਣਤੀ 'ਚ ਹਥਿਆਰ, ਜਿਨ੍ਹਾਂ ਦੀ ਗਿਣਤੀ ਚੌਦਾਂ ਦੱਸੀ ਜਾ ਰਹੀ ਆ, ਜਿਹਦੇ ਵਿੱਚ ਕੁਝ ਰਾਈਫਲਸ ਨੇ ਜਾਂ ਕੁਝ ਹੋਰ ਸ਼ਾਟਗਨਸ ਨੇ, ਉਹ ਹਥਿਆਰ ਮਿਲੇ ਨੇ, ਉਸ ਦੀ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਆ। ਇਸ ਤੋਂ ਇਲਾਵਾ ਰਿਚਮੰਡ ਵਾਲੀ ਥਾਂ ਤੇ ਇੱਕ ਮਕਾਨ ਦੇ ਵਿੱਚੋਂ ਜਿੱਥੇ ਕੁਝ ਨਸ਼ਾ ਮਿਲਿਆ, ਉਹਦੇ ਨਾਲ ਨਾਲ ਛਿਆਸੀ ਹਜ਼ਾਰ ਜਿਹੜਾ ਡਾਲਰ ਦਾ ਕੈਸ਼ ਉਹ ਵੀ ਬਰਾਮਦ ਕੀਤਾ ਗਿਆ। ਸੋ ਇਹ ਵੀ ਜਾਣਕਾਰੀ ਨਾਲ ਦੀ ਨਾਲ ਸਾਹਮਣੇ ਆ ਰਹੀ ਹੈ ਜੋ ਪੁਲਿਸ ਨੇ ਸਾਂਝੀ ਕੀਤੀ ਹੈ, ਜਿਹਦੀਆਂ ਤਸਵੀਰਾਂ ਵੀ ਜਾਰੀ ਹੋਈਆਂ ਨੇ।
ਜੀ ਬਿਲਕੁਲ। ਸੋ ਇਹ ਸਨ ਕੁਝ ਖਬਰਾਂ ਜਿਹੜੀਆਂ ਅੱਜ ਦਾ ਦਿਨ ਦੋਹਾਂ ਦੇਸ਼ਾਂ ਤੋਂ ਸਾਹਮਣੇ ਆਈਆਂ, ਜਿਨ੍ਹਾਂ ਦੇ ਬਾਰੇ ਪ੍ਰੋਗਰਾਮ ਦੇ ਰਾਹੀਂ ਵਿਚਾਰ ਚਰਚਾ ਸਾਂਝੀ ਕੀਤੀ ਹੈ। ਬਾਕੀ ਅਪਡੇਟਸ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।